ਪ੍ਰਾਪਤ ਕਰਦੇ ਨੇ। ਉਹਨਾਂ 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 ਦੇ ਜ਼ਰੀਏ ਉਹਨਾਂ ਨੂੰ ਰੱਬ ਦੇ ਨਾਮ ਦੇ ਰਾਹ ਦੇ ਉੱਤੇ ਤੋਰ ਦਿੰਦੇ ਨੇ। ਦਿਸ਼ਾ ਹੀ ਤਾਂ ਬਦਲਣੀ ਹੈ। ਪਹਿਲਾਂ ਗੁੱਸਾ ਆਉਂਦਾ ਸੀ, ਕੋਈ ਮੇਰੀ ਸ਼ਾਨ ਸ਼ਾਨ ਦੇ ਵਿਰੁੱਧ ਬੋਲਦਾ ਸੀ, ਕੋਈ ਮੈਨੂੰ ਮਾੜਾ ਭਲਾ ਕਹਿੰਦਾ ਸੀ, ਬੁਰਾ ਕਹਿੰਦਾ ਸੀ। ਪਹਿਲਾਂ ਗੁੱਸਾ ਆਉਂਦਾ ਸੀ, ਕ੍ਰੋਧ ਆਉਂਦਾ ਸੀ, ਲਾਲਚ ਆਉਂਦਾ ਸੀ, ਕਿਸੇ ਚੀਜ਼ ਨੂੰ ਦੇਖ ਕੇ ਮਨ ਵਿੱਚ ਲਾਲਚ ਜਾਗਣਾ, ਇਹ ਮੇਰੇ ਕੋਲ ਹੋਣੀ ਚਾਹੀਦੀ ਸੀ। ਸਹੀ ਢੰਗ ਨਾਲ ਮਿਲ ਗਈ ਠੀਕ ਹੈ, ਨਹੀਂ ਫਿਰ ਉਸ ਨੂੰ ਜਿਸ ਵੀ ਤਰੀਕੇ ਨਾਲ ਮਾਰ ਕੇ ਜਾਂ ਚੁਰਾ ਕੇ, ਜਿਸ ਵੀ ਤਰੀਕੇ ਨਾਲ ਆਉਂਦੀ ਹੈ, ਉਸ ਨੂੰ ਮੈਂ ਆਪਣੇ ਆਪ ਕੋਲ ਪ੍ਰਾਪਤ ਕਰਾਂ। ਲੋਭ ਹੈ, ਮੋਹ ਹੈ, ਕਿਸੇ ਚੀਜ਼ ਦੇ ਨਾਲ ਪਿਆਰ ਪੈ ਜਾਣਾ, ਹੁਣ ਇਹਦੇ ਬਿਨਾਂ ਮੇਰਾ ਛੁਟਕਾਰਾ ਨਹੀਂ, ਇਹਦੇ ਬਿਨਾਂ ਮੈਂ ਰਹਿ ਨਹੀਂ ਸਕਦਾ। ਹੰਕਾਰ ਹੈ, ਮੈਂ ਮੇਰੀ ਦੀ ਭਾਵਨਾ ਰੱਖਣੀ, ਹਉਮੈ ਆ ਜਾਣੀ। ਭਾਗਾਂ ਵਾਲਿਓ, ਕਹਿਣ ਤੋਂ ਭਾਵ ਇਹ ਹੈ ਵੀ ਅੱਜ ਸਮਾਜ ਦੇ ਵਿੱਚ ਜੇ ਤੁਸੀਂ ਸੱਚਮੁੱਚ ਭਗਤੀ ਕਰਨਾ ਚਾਹੁੰਦੇ ਹੋ, ਸਿਮਰਨ ਕਰਨਾ ਚਾਹੁੰਦੇ ਹੋ ਨਾ, ਪਰਮੇਸ਼ਵਰ ਦੇ ਰਾਹ ਦੇ ਉੱਤੇ ਤੁਰਨਾ ਚਾਹੁੰਦੇ ਹੋ, ਤੇ ਰੱਬ ਦੇ ਕੋਲ ਜਾ ਕੇ ਰਾਮ ਨਾਮ ਦਾ ਵਪਾਰ ਕਰੋ ਤੇ ਸਤਿਗੁਰੂ ਪਾਤਸ਼ਾਹ ਜੀ ਅੱਗੇ ਕਰੋ ਬੇਨਤੀ, ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਸਾਡੇ ਅੰਦਰੋਂ ਮਨਮਤ ਨੂੰ ਮਿਟਾ ਕੇ ਸਾਡੀ ਮਤ ਨੂੰ ਗੁਰੂ ਪਾਸੇ ਲਗਾ ਦਿਓ, ਸਾਡੇ ਅੰਦਰ ਹਿੰਮਤ ਦਿਓ, ਬਲ ਬਖਸ਼ੋ ਕਿ ਅਸੀਂ।